ਬਾਈ ਜਿਹੜੀ ਧੌਣ ਵਾਲੀ ਬਿਮਾਰੀ ਹੈ, ਧੌਣ ਘੁੱਕਣੀ, ਵਾਇਰਸ ਆ ਜਾਂਦਾ ਜਿਹਦੇ, ਜਿਹੜੇ ਕਬੂਤਰ ਧੌਣ ਘਮਾਉਣ ਲੱਗ ਜਾਂਦੇ ਆ, ਕੀ ਉਹ ਬਾਈ ਸਿੱਧੇ ਹੋ ਸਕਦੇ ਹੈਗੇ ਜਮਾ?
ਥੱਲੇ ਮੱਥਾ ਟੇਕ ਬਾਈ ਜਮਾਂ ਸਿੱਧੇ ਹੋ ਸਕਦੇ ਆ, ਬਿਮਾਰੀ ਵੀ ਖੜੂਗੀ।
ਠੀਕ ਆ।
ਆਹ ਕਬੂਤਰੀ ਨੂੰ ਬਿਮਾਰੀ ਪਈ ਸੀ ਆਪਣੀ, ਸੋਲਾਂ ਕਬੂਤਰਾਂ ਨੂੰ ਪਈ ਸੀ, ਸੋਲਾਂ ਚੋਂ ਇੱਕ ਰਹਿ ਗਿਆ ਬਾਈ, ਉਹਦੇ ਇੱਕ ਦੋ ਦਿਨ ਟੀਕਾ ਲੱਗ ਗਿਆ।
ਇਹ ਜਮਾ ਸਿੱਧੀ ਹੋ ਗਈ ਧੌਣ ਇਹਦੀ?
ਜਮਾਂ ਬਾਈ, ਉੱਡੂਗੀ ਵੀ, ਬਾਜੀ ਵੀ ਉੱਡੂਗੀ।
ਠੀਕ ਆ ਬਾਈ, ਆਹ ਨੋਟ ਕਰ ਲਓ ਚੀਜ਼ਾਂ।
ਬਾਈ ਆਹ ਸੋਲਾਂ ਸੌ ਦਾ ਮਿਲੂਗਾ ਤੁਹਾਨੂੰ।
ਠੀਕ ਆ ਜੀ।
ਇਹ ਆਪਣੇ ਆਪਣੇ ਭਰਾ ਨੇ ਦੱਸਿਆ ਸੀ, ਮੁੰਡਾ ਕੁਲਵੀਰ ਆ, ਸਾਡੇ ਪਿੰਡੋਂ ਹੀ ਆ, ਉਹਦੇ ਬਿਮਾਰੀ ਪਈ ਸੀ, ਆਪਾਂ ਨੂੰ ਨਹੀਂ ਪਤਾ ਸੀਗਾ, ਉਹਨੇ ਆਪਾਂ ਨੂੰ ਦੱਸਿਆ ਬਾਈ, ਆਪਾਂ ਉਹਨੇ ਆਪਾਂ ਨੂੰ ਦਿੱਤਾ। ਇਹ ਲੱਗਣਾ ਬਾਈ, ਇਹ ਲੱਗਣਾ ਗੰਨ ਤੋਂ ਬਿਨਾ ਨਹੀਂ ਲੱਗਣਾ ਇਹ। ਆਹ ਗੰਨ ਲਿਆਇਓ। ਠੀਕ ਆ।
ਇਹ ਕਿੱਥੋਂ ਮਿਲ ਜਾਂਦੀ ਹੈ ਜੇ ਲਿਆਉਣੀ
ਇਹ ਬਾਈ ਜਿਵੇਂ ਮੁਰਗੀਆਂ ਵਾਲੀ ਆ, ਵੈਸੇ ਤਾਂ ਮੁਰਗੀਆਂ ਵਾਲੇ ਤੋਂ ਵੀ ਮਿਲ ਜੂਗੀ, ਵੈਸੇ ਜੇ ਮੁਰ ਕੋਈ ਮੈਡੀਕਲ ਵਾਲਾ ਮੁਰਗੀਆਂ ਵਾਲਾ ਉਹਨਾਂ ਤੋਂ ਮਿਲੂਗੀ ਬਾਈ, ਆ ਵੀ ਉਹਨਾਂ ਤੋਂ ਮਿਲੂਗਾ।
ਕਿੰਨਾ ਲੱਗਦਾ, ਕਿਵੇਂ ਡੋਜ਼ ਬਾਈ
ਇਹ? ਬਾਈ ਇਸ ਇਹਦੇ ਨਾਲ ਹੀ ਸੈੱਟ ਕੀਤਾ ਹੁੰਦਾ ਇਹ ਬਾਈ, ਸਿੱਪ ਦੇ ਥੱਲੇ ਲੱਗੂਗਾ, ਜਿਹੜਾ ਥੱਲੇ ਆਪਣੀ ਹੁੰਦੀ ਆ।
ਕਬੂਤਰ ਫੜ ਕੇ ਦਿਖਾ ਦੇ ਬਾਈ।
ਦੱਸ ਦਿੰਨੇ ਆ ਕਈਆਂ ਭਰਾਵਾਂ ਨੂੰ, ਚੱਲ ਨਹੀਂ ਪਤਾ ਲੱਗਦਾ।
ਇਹ ਵੀ ਨਾਲ ਲੱਗਣਾ?
ਇਹ ਵੀ ਬਾਈ ਨਾਲ ਲੱਗਣਾ। ਇਹ ਜਿਵੇਂ ਜਿਨ੍ਹਾਂ ਦੀ ਧੌਣ ਟੇਢੀ ਆ, ਉਦੋਂ ਬਾਅਦ ਇਹ ਲੱਗੂਗਾ ਬਾਈ। ਇਹ ਸ਼ੂਗਰ ਸਿਰੰਜ ਨਾਲ ਲੱਗੂਗਾ। ਅੱਧਾ ਅੱਧਾ ਪੁਆਇੰਟ, ਅੱਧਾ ਅੱਧਾ ਪੁਆਇੰਟ,
ਅੱਧਾ ਅੱਧਾ ਪੁਆਇੰਟ। ਠੀਕ ਆ ਬਾਈ।
ਇਹ ਬਾਈ ਜਦੋਂ ਗੰਨ ਆਪਾਂ ਇੱਥੇ ਇਹਦੀ ਸਾਈਡ ਤੇ ਲਾਉਣਾ ਬਾਈ।
ਠੀਕ ਆ।
ਸਿੱਪ ਦੀ ਆ ਸਾਈਡ ਤੇ ਲਾ ਦਿਓ ਇੱਥੇ।
ਠੀਕ ਆ ਜੀ।
ਕੰਨੀ ਤੇ।
ਠੀਕ ਆ, ਇੱਥੇ।
ਹਾਂ ਬਾਈ, ਦੂਜੇ ਦਿਨ ਨੂੰ ਹੀ ਬਿਮਾਰੀ ਖੜ ਜੂਗੀ। ਜਿਹੜੇ ਭਰਾਵਾਂ ਦੇ ਬਿਮਾਰੀ ਜਿਵੇਂ ਅੱਜ ਪਈ ਹੈ ਜਾਂ ਕੱਲ ਪਈ ਆ, ਸਾਰਿਆਂ ਦੇ ਲਾ ਦਿਓ।
ਹਾਂ ਬਾਈ, ਇਹ ਤਾਂ
ਉਦੋਂ ਬਾਅਦ ਨਾ ਕੋਈ ਨੁਕਸਾਨ ਆ ਬਾਈ। ਹਾਂ, ਇਹ ਸ਼ਰਤੀਆ ਇਲਾਜ ਹੀ ਆ।
ਠੀਕ ਆ। ਨਾਲ ਬਾਈ ਆ ਵੀ ਲੱਗਣਾਗਾ?
ਹਾਂ, ਇਹ ਵੀ ਨਾਲ ਬਾਈ, ਇਹ ਉਦੋਂ ਬਾਅਦ ਲਾ ਦਿਓ ਜਿਹੜੇ ਕਬੂਤਰ ਘੁੱਕਦੇ ਆ।
ਇਹ ਵੀ ਉਸੇ ਸਾਈਡ ਤੇ, ਸਿੱਪ ਦੀ ਸਾਈਡ
ਤੇ? ਹਾਂ, ਉੱਥੇ ਲੱਗ ਜੂ ਜਾਂ ਪੱਟ 'ਚ ਲੱਗ ਜੂ, ਜਿੱਥੇ ਮਰਜ਼ੀ ਲਾ ਜੂ, ਇਹਦੇ ਨਾਲ ਕਬੂਤਰ ਗਲੱਛਣਗੇ ਬਾਈ।
ਠੀਕ ਆ।
ਹਾਂ, ਕੋਈ ਡਰ ਨਹੀਂ। ਜੇ ਕੋਈ ਕਈ ਭਰਾ ਕਹਿੰਦੇ ਵੀ ਕਬੂਤਰ ਗਲੱਛਣ ਲੱਗ ਗਏ।
ਆ ਬਾਈ ਗੰਨ ਨਾਲ ਲੱਗਣਾ, ਇਹ ਗੰਨ ਲਿਆਇਓ ਤੁਸੀਂ, ਮੁਰਗੀ ਵਾਲੇ ਜਿਹੜੀ ਦੁਕਾਨ ਹੁੰਦੀ ਆ ਉੱਥੋਂ ਮਿਲ ਜਾਂਦਾ।
ਇੱਕ ਬਾਈ ਜਿਹੜੇ ਤਾਂ ਜਿਨ੍ਹਾਂ ਦੇ ਅੱਖਾਂ ਵਾਲੀ ਬਿਮਾਰੀ ਆਈ ਵੀ ਆ, ਉਹਨਾਂ ਲਈ ਵੀ ਬਾਈ ਆਹ।
ਹਾਂ ਬਾਈ, ਉਹ ਵੀ ਦੱਸ ਦੇ। ਠੀਕ ਆ ਬਾਈ।
ਹਰੀ ਟਿਊਬ।
ਇਹ ਕਿਵੇਂ?
ਇਹ ਬਾਈ ਅੱਖਾਂ 'ਚ ਪਾਉਣੀ ਆ।
ਠੀਕ ਆ।
ਇੱਕ ਬਾਈ ਨਾਲ ਬੈਟਨੀਸੋਲ ਦੀ ਗੋਲੀ ਆਉਂਦੀ ਹੈ, ਛੋਟੀ ਜੀ ਬਰੀਕ ਬੈਟਨੀਸੋਲ, ਉਹ ਬਾਈ ਇੱਕ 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 ਦੇ ਦਿਓ ਬਾਈ, ਦੂਜੇ ਦਿਨ ਨੂੰ ਪਤਾ ਨਹੀਂ ਲੱਗਣਾ ਬਈ ਅੱਖਾਂ ਹੈਗੀਆਂ ਕਿਸੇ ਦੀਆਂ ਕਿ ਨਹੀਂ।
ਠੀਕ ਆ ਬਾਈ।
ਹਾਂ, ਸ਼ਰਤੀ ਇਲਾਜ ਆ ਬਾਈ ਅੱਖਾਂ ਦਾ।
ਠੀਕ ਆ ਬਾਈ।
ਹਾਂ
ਬਾਈ ਧੰਨਵਾਦ ਤੇਰਾ ਜਿਹੜਾ ਦੱਸਿਆ ਹਨਾ, ਕਿਸੇ ਦਾ ਫਾਇਦਾ ਹੋ ਜੂ ਇਹਦੇ
ਬਾਈ। ਆਪਾਂ ਤਾਂ ਕਹਿੰਦੇ ਕਿਸੇ ਭਰਾ ਦਾ ਭਲਾ ਹੋਵੇ ਵੀ। ਹਾਂ, ਜੇ ਨਾ ਵੀ ਸਹੀ ਹੋਇਆ ਤੇ ਆਪਾਂ ਨੂੰ ਬਾਈ ਆਪਣਾ ਭਲਾ ਆਪਾਂ ਨੂੰ ਕਹਿ ਦਿਓ ਵੀ ਹਾਂ ਯਾਰ ਅਸੀਂ ਟੀਕਾ ਲਿਆਂਦਾ, ਸਾਡੇ ਕਬੂਤਰ ਨਹੀਂ ਸਹੀ ਹੋਏ, ਆਪਣਾ ਗਾਰੰਟੀ ਆਪਣੀ ਆ ਬਾਈ। ਜੇ ਕਿਸੇ ਭਰਾ ਦੇ ਜਿਵੇਂ ਆਪਣਾ ਕਾਲੇ ਕੇ ਪਿੰਡ ਆ, ਜੇ ਕਿਸੇ ਭਰਾ ਦੇ ਬਿਮਾਰੀ ਪਈ ਵੀ ਆ, ਆਪਣੇ ਤੋਂ ਬਾਈ ਹੁਣ ਲਿਜਾ ਵੀ ਸਕਦੇ, ਆਪਣੇ ਕੋਲੇ ਪਿਆ।
ਇਹਦੀ ਬਾਈ ਹੈਗੀ ਆ ਮਨਿਆਦ ਹਜੇ?
ਹਾਂ ਬਾਈ, ਇਹ ਦੋ ਹਜ਼ਾਰ ਚੌਵੀ ਤੱਕ ਆ ਬਾਈ ਇਹਦੀ। ਜੇ ਕਿਸੇ ਭਰਾ ਦੇ ਬਿਮਾਰੀ ਪਈ ਵੀ ਆ, ਉਹ ਆਪਣੇ ਤੋਂ ਲਿਜਾ ਵੀ ਸਕਦਾ ਬਾਈ।
ਠੀਕ ਆ ਬਾਈ, ਤੇਰਾ ਧੰਨਵਾਦ ਯਾਰ, ਇੰਨਾ ਫਾਇਦਾ ਕਰਦੇ ਲੋਕਾਂ ਦਾ ਹਨਾ। ਕਈ ਵਾਰ ਹੁੰਦੀ ਆ ਕਿਸੇ ਬੰਦੇ ਦੇ ਸਿੱਧੀ ਹੋ ਜੇ ਧੌਣ ਕਬੂਤਰਾਂ ਦੀ, ਇਹ ਤਾਂ
ਮੈਂ ਤਾਂ ਕਹਿੰਦਾ ਕਿਸੇ ਭਰਾ ਦਾ ਭਲਾ ਹੋਵੇ ਬਾਈ, ਬਹੁਤ ਵਧੀਆ ਗੱਲ ਆ। ਪਰ ਹਾਂ, ਆਪਾਂ ਨੂੰ ਜਿੰਨਾ ਜਿੰਨਾ ਕੁ ਆਪਾਂ ਨੂੰ ਬਾਈ ਪਤਾ ਉਨਾ ਕੁ ਆਪਾਂ ਦੱਸਤਾ। ਤੇ ਬਾਈ ਹੈ ਸ਼ਰਤ ਗੱਲ ਆ ਜੀ ਇਹਦਾ।
ਬਾਈ ਨੇ ਦੱਸਿਆ ਬਾਈ ਧੌਣ ਵਾਲੀ ਬਿਮਾਰੀ ਹੈ ਜਿਹਦੇ ਵੀ ਪਈ ਵੀ ਆ, ਤੇ ਜਮਾ ਬਾਈ ਕਹਿੰਦਾ ਸ਼ਰਤ ਗਾ ਲਾ ਜਾਂ ਸਿੱਧੇ ਵੀ ਹੋ ਜਾਣਗੇ ਕਬੂਤਰ, ਉੱਡਣ ਵੀ ਲੱਗ ਜਾਣਗੇ।
ਉੱਡਣ ਵੀ ਬਈ, ਉੱਡਣਗੇ ਵੀ ਬਾਈ।
ਹਾਂ, ਤੇ ਬਾਈ ਉਹ ਧੌਣ ਸਿੱਧੀ ਕਰ ਜਾਣਗੇ ਤੇ ਬਿਮਾਰੀ ਦਿਨਾਂ 'ਚ ਹੀ ਚੱਕੀ
ਬਾਈ ਦੋ ਤਿੰਨਾਂ ਦਿਨਾਂ 'ਚ ਹੀ ਸਹੀ ਹੋ ਜਾਣਗੇ ਕਬੂਤਰ।
ਇਹ ਬਾਈ ਵਰਤਿਓ ਜ਼ਰੂਰ। ਧੰਨਵਾਦ ਭਰਾ ਦਾ।
ਧੰਨਵਾਦ ਬਾਈ।